Preview.
NEWS BULLETIN Punjab ਵਿੱਚ ਆਪ ਜੀ ਦਾ ਸਵਾਗਤ ਹੈ। ਦਿਵਿਆ ਜੋਤੀ ਜਾਗਰਤੀ ਸੰਸਥਾਨ ਵੱਲੋਂ ਸ਼ਿਵਾਲਾ ਮੰਦਰ ਕਮੇਟੀ ਦੇ ਸਹਿਯੋਗ ਨਾਲ ਸ਼ਿਵਾਲਾ ਮੰਦਰ ਚੌਂਕ ਕਾਦੀਆਂ ਵਿੱਚ ਸਾਵਨ ਦੇ ਸੰਬੰਧ ਵਿੱਚ ਪੰਜ ਰੋਜ਼ਾ ਭਗਵਾਨ ਸ਼ਿਵ ਕਥਾ ਦਾ ਵਿਸ਼ੇਸ਼ ਆਯੋਜਨ ਕੀਤਾ ਗਿਆ ਹੈ।
ਅੱਜ ਸ਼ਿਵਾਲਾ ਮੰਦਰ ਕਾਦੀਆਂ ਵਿਖੇ ਪਾਰਵਤੀ ਜੀ ਦਾ ਜਨਮ ਦਿਨ ਬਹੁਤ ਹੀ ਧੂਮ-ਧਾਮ ਨਾਲ ਔਰ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਮੈਂ ਸਮੂਹ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਸ਼ਿਵ ਜੀ ਮਹਾਰਾਜ ਦੇ ਔਰ ਪਾਰਵਤੀ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਅਸੀਂ ਖੁਸ਼ੀਆਂ ਖੇੜਿਆਂ ਦੇ ਨਾਲ ਸਰਬ ਸਾਂਝੀਵਾਲਤਾ ਦਾ, ਆਪਣੀ ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੇ ਹੋਏ ਇਕੱਠੇ ਹੋ ਕੇ ਇਹ ਤਿਉਹਾਰ ਮਨਾਉਂਦੇ ਰਹੀਏ ਔਰ ਸਾਡੇ ਸਾਰਿਆਂ ਤੇ ਉਹ ਮਿਹਰ ਭਰੇ ਹੱਥ ਰੱਖਣ, ਸਾਨੂੰ ਖੁਸ਼ੀਆਂ ਬਖਸ਼ਣ, ਤਰੱਕੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ, ਜੈ ਸ਼ਿਵ ਭੋਲੇ। ਸੋਨ ਮਹੀਨੇ ਦੇ ਪਵਿੱਤਰ ਤਿਉਹਾਰ ਦੇ ਵਿੱਚ ਸ਼ਿਵਾਲਾ ਮੰਦਰ ਕਮੇਟੀ ਵੱਲੋਂ 5 ਦਿਨ ਦੀ ਕਥਾ ਕਰਵਾਈ ਜਾ ਰਹੀ ਹੈ। ਇਹ ਕਥਾ ਨੂੰ ਸਾਧਵੀ ਗੌਰੀ ਭਾਰਤੀ ਜੀ ਨੂਰ ਮਹਿਲ ਵਾਲੇ ਆ ਕੇ ਕਰ ਰਹੇ ਨੇ। ਉਹਨਾਂ ਵੱਲੋਂ ਸ਼ਿਵ ਜੀ ਦੀਆਂ ਕਥਾਵਾਂ ਅਤੇ ਉਹਨਾਂ ਦੀਆਂ ਮਹੱਤਤਾਵਾਂ ਲੋਕਾਂ ਨੂੰ ਦੱਸੀਆਂ ਜਾ ਰਹੀਆਂ ਨੇ। ਅੱਜ ਤੀਸਰਾ ਦਿਨ ਹੈ। ਪਿਛਲੇ ਦੋ ਦਿਨਾਂ 'ਚ ਕਾਦੀਆਂ ਸ਼ਹਿਰ ਦੀ ਬਹੁਤ ਜ਼ਿਆਦਾ ਸੰਗਤਾਂ ਆਈ ਹੋਈ ਸੀ ਤੇ ਅੱਜ ਤੋਂ ਕੱਲ੍ਹ ਤੇ ਪਰਸੋਂ 2 ਦਿਨ ਹੋਰ ਇਹ ਪ੍ਰੋਗਰਾਮ ਚੱਲੇਗਾ। ਜੈ ਸ਼੍ਰੀ ਰਾਮ।